ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਇੱਕ ਔਰਤ ਹਸਪਤਾਲ ਦੇ ਲੇਬਰ ਰੂਮ ਵਿੱਚ ਪਈ ਸੀ। ਹੁਣੇ-ਹੁਣੇ ਉਸ ਨੇ ਇੱਕ ਬੱਚੀ ਨੂੰ ਜਨਮ ਦਿੱਤਾ। ਨਰਸ ਨੇ ਬਾਹਰ ਆ ਕੇ ਆਵਾਜ਼ ਮਾਰੀ ਕਿ ਮਨਵੀਰ ਨਾਲ ਕੌਣ ਹੈ? ਮਨਵੀਰ ਦੀ ਸੱਸ ਭੱਜੀ ਆਈ ਤੇ ਨਰਸ ਦੇ ਮੂੰਹ ਵੱਲ ਤੱਕਣ ਲੱਗੀ। ਜਦੋਂ ਨਰਸ ਨੇ ਵਧਾਈਆਂ ਦਿੱਤੀਆਂ ਤਾਂ ਮਨਵੀਰ ਦੀ ਸੱਸ ਨੂੰ ਲੱਗਿਆ ਕਿ ਮੇਰੇ ਪੋਤਾ ਹੋਇਆ। ਨਰਸ ਨੇ ਬੱਚਾ ਮਨਵੀਰ ਦੀ ਸੱਸ ਵੱਲ ਵਧਾਉਂਦਿਆਂ ਕਿਹਾ, "ਮਾਤਾ ਜੀ, ਤੁਹਾਡੇ ਘਰ ਲੱਛਮੀ ਆਈ ਹੈ।" ਇਹ ਗੱਲ ਸੁਣ ਕੇ ਮਨਵੀਰ ਦੀ ਸੱਸ ਅੱਗ ਬਗੂਲਾ ਹੋ ਗਈ। ਉਹ ਕਹਿਣ ਲੱਗੀ ਕਿ ਵਧਾਈਆਂ ਕਾਹਦੀਆਂ? ਨਰਸ ਨੇ ਕਿਹਾ, "ਮਾਤਾ ਜੀ, ਘਰ ਵਿੱਚ ਨਵਾਂ ਜੀਅ ਆਇਆ, ਇਸ ਲਈ ਤੁਹਾਨੂੰ ਵਧਾਈਆਂ ਦੇ ਦਿੱਤੀਆਂ। ਤੂੰ ਆਪਣੀਆਂ ਵਧਾਈਆਂ ਆਪਣੇ ਕੋਲ ਰੱਖ, ਸਾਡੇ ਘਰ ਤੀਜਾ ਪੱਥਰ ਫੇਰ ਆ ਗਿਆ।" ਮਨਵੀਰ ਦੀ ਸੱਸ ਦਾ ਵਿਵਹਾਰ ਦੇਖ ਕੇ ਨਰਸ ਹੈਰਾਨ ਰਹਿ ਗਈ। ਉਸ ਨੂੰ ਇਹ ਗੱਲ ਸਮਝਣ ਵਿੱਚ ਦੇਰ ਨਾ ਲੱਗੀ ਕਿ ਕੁੜੀ ਦੇ ਜਨਮ 'ਤੇ ਉਸ ਦੀ ਦਾਦੀ ਨੂੰ ਖੁਸ਼ੀ ਨਹੀਂ ਹੋਈ। ਮਨਵੀਰ ਦੀ ਸੱਸ ਉਸ ਨੇ ਉਸ ਬੱਚੀ ਨੂੰ ਫੜਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਫਿਰ ਮਨਵੀਰ ਦੀ ਮਾਂ ਉੱਠਦੀ ਹੈ ਤੇ ਬੱਚੀ ਨੂੰ ਨਰਸ ਕੋਲੋਂ ਫੜ ਲੈਂਦੀ ਹੈ। ਉਹ ਬੱਚੀ ਨੂੰ ਫੜ ਕੇ ਬੁੱਕਲ ਵਿੱਚ ਲੈਂਦੀ ਹੈ ਤੇ ਕਹਿੰਦੀ ਹੈ, "ਧੀਏ, ਤੂੰ ਹੀ ਪੁੱਤ ਬਣ ਕੇ ਆ ਜਾਂਦੀ, ਜਿਸ ਨਾਲ ਮੇਰੀ ਧੀ ਦੀ ਵੀ ਕਦਰ ਪੈ ਜਾਂਦੀ।" ਫਿਰ ਮਨਵੀਰ ਨੂੰ ਜਨਰਲ ਵਾਰਡ ਵਿੱਚ ਸ਼ਿਫਟ ਕੀਤਾ ਜਾਂਦਾ। ਨਰਸ ਕਹਿੰਦੀ ਹੈ ਕਿ ਇਹਨਾਂ ਕੋਲ ਜ਼ਿਆਦਾ ਰੌਲਾ ਨਾ ਪਾਓ, ਇਹਨਾਂ ਨੂੰ ਆਰਾਮ ਦੀ ਬਹੁਤ ਲੋੜ ਹੈ, ਕਿਉਂਕਿ ਬੱਚੀ ਦਾ ਜਨਮ ਸਜੇਰੀਅਨ ਨਾਲ ਹੋਇਆ ਸੀ। ਮਨਵੀਰ ਦਾ ਘਰ ਵਾਲਾ ਕਹਿੰਦਾ ਹੈ ਕਿ ਡਾਕਟਰ ਤੋਂ ਛੁੱਟੀ ਲਓ, ਸਾਡੇ ਤੋਂ ਹਸਪਤਾਲ ਵਿੱਚ ਨਹੀਂ ਰੁਕਿਆ ਜਾਂਦਾ। ਡਾਕਟਰ ਕਹਿਣ ਲੱਗੀ, ਇਹਨਾਂ ਦਾ ਆਪਰੇਸ਼ਨ ਹੋਇਆ, ਇਸ ਲਈ ਛੁੱਟੀ ਨਹੀਂ ਦੇ ਸਕਦੇ। ਮਨਵੀਰ ਦੇ ਘਰ ਵਾਲਾ ਕਹਿੰਦਾ ਹੈ ਕਿ ਅਸੀਂ ਤਾਂ ਚੱਲੇ ਹਾਂ ਘਰ। ਮਨਵੀਰ ਦੀ ਮਾਂ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਤੁਸੀਂ ਚਲੇ ਜਾਓ, ਮੈਂ ਆਪਣੀ ਧੀ ਕੋਲ ਰੁਕ ਜਾਂਦੀ ਹਾਂ, ਇਸ ਦੇ ਭਰਾ ਨੂੰ ਵੀ ਬੁਲਾ ਲਵਾਂਗੀ। ਮਨਵੀਰ ਦੀ ਸੱਸ ਤੇ ਉਸ ਦਾ ਘਰ ਵਾਲਾ ਘਰ ਚਲੇ ਜਾਂਦੇ ਹਨ। ਜਦੋਂ ਹਸਪਤਾਲ ਤੋਂ ਛੁੱਟੀ ਮਿਲਦੀ ਹੈ ਤਾਂ ਮਨਵੀਰ ਦੇ ਘਰ ਵਾਲਾ ਮਨਵੀਰ ਨੂੰ ਆਪਣੇ ਘਰ ਲੈ ਜਾਣ ਤੋਂ ਇਹ ਕਹਿ ਕੇ ਮਨ੍ਹਾ ਕਰ ਦਿੰਦਾ ਹੈ ਕਿ ਹਾਲੇ ਮਨਵੀਰ ਨੂੰ ਆਰਾਮ ਦੀ ਲੋੜ ਹੈ, ਇਸ ਲਈ ਤੁਸੀਂ ਇਸ ਨੂੰ ਆਪਣੇ ਘਰ ਲੈ ਜਾਵੋ। ਅਸਲ ਵਿੱਚ ਨਾ ਤਾਂ ਮਨਵੀਰ ਦੇ ਘਰ ਵਾਲਾ ਹਸਪਤਾਲ ਦਾ ਬਿੱਲ ਦਿੰਦਾ ਹੈ ਤੇ ਨਾ ਹੀ ਮਨਵੀਰ ਨੂੰ ਆਪਣੇ ਘਰ ਲਿਜਾਂਦਾ ਹੈ। ਵੱਡੀਆਂ ਦੋਵੇਂ ਕੁੜੀਆਂ ਵੀ ਮਨਵੀਰ ਦੇ ਨਾਲ ਉਸ ਦੇ ਪੇਕੇ ਘਰ ਭੇਜ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਸਮਾਂ ਲੰਘਣ ਲੱਗਿਆ। ਮਨਵੀਰ ਦੀ ਬੇਟੀ ਦੋ ਮਹੀਨਿਆਂ ਦੀ ਹੋ ਚੁੱਕੀ ਸੀ। ਮਨਵੀਰ ਦੀ ਸੱਸ ਤੇ ਉਸਦੇ ਘਰ ਵਾਲੇ ਨੇ ਮਨਵੀਰ ਦਾ ਕਦੇ ਵੀ ਹਾਲ ਚਾਲ ਨਹੀਂ ਪੁੱਛਿਆ ਸੀ। ਢਾਈ ਕੁ ਮਹੀਨੇ ਬਾਅਦ ਮਨਵੀਰ ਦਾ ਘਰ ਵਾਲਾ ਉਸ ਨੂੰ ਲੈਣ ਆਉਂਦਾ ਹੈ। ਮਨਵੀਰ ਦੀ ਮਾਂ ਉਸ ਦੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਪੁੱਤ, ਇਸ ਦਾ ਵੱਡਾ ਆਪਰੇਸ਼ਨ ਹੋਇਆ ਹੈ, ਹਾਲੇ ਇਸ ਨੇ ਜ਼ਿਆਦਾ ਕੰਮ ਨਹੀਂ ਕਰਨਾ। ਮਨਵੀਰ ਦਾ ਘਰ ਵਾਲਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਮਾਤਾ, ਮੇਰੀ ਮਾਂ ਇਸ ਨਾਲ ਕੰਮ ਕਰਵਾ ਦਿਆ ਕਰੇਗੀ। ਜਦੋਂ ਮਨਵੀਰ ਆਪਣੇ ਸਹੁਰੇ ਘਰ ਆਉਂਦੀ ਹੈ ਤਾਂ ਉਸ ਦੀ ਸੱਸ ਉਸ ਨੂੰ ਚੰਗੀ ਤਰ੍ਹਾਂ ਬੁਲਾਉਂਦੀ ਨਹੀਂ। ਉਸ ਨੂੰ ਚਾਹ ਪਾਣੀ ਪੁੱਛਣਾ ਤਾਂ ਦੂਰ, ਉਹ ਤਾਂ ਘਰੋਂ ਬਾਹਰ ਹੀ ਚਲੀ ਜਾਂਦੀ ਹੈ। ਮਨਵੀਰ ਥੋੜ੍ਹਾ ਟਾਈਮ ਆਰਾਮ ਕਰਨ ਤੋਂ ਬਾਅਦ ਚਾਹ ਬਣਾ ਕੇ ਆਪਣੀਆਂ ਕੁੜੀਆਂ ਨੂੰ ਪਿਆਉਂਦੀ ਹੈ ਅਤੇ ਖੁਦ ਵੀ ਪੀਂਦੀ ਹੈ। ਛੋਟੀ ਧੀ ਨੂੰ ਦੁੱਧ ਪਿਆਉਣ ਤੋਂ ਬਾਅਦ ਮਨਵੀਰ ਰਸੋਈ ਦੇ ਕੰਮਾਂ ਵਿੱਚ ਲੱਗ ਜਾਂਦੀ ਹੈ। ਉਸ ਦੀ ਸੱਸ ਤਿੰਨ ਚਾਰ ਘੰਟੇ ਘਰ ਵਾਪਸ ਨਹੀਂ ਆਉਂਦੀ। ਉਸ ਦਿਨ ਦੀ ਮਨਵੀਰ ਕੰਮ ਲੱਗੀ, ਮੁੜ ਕੇ ਉਸ ਦਾ ਕੰਮ ਤੋਂ ਖਹਿੜਾ ਨਾ ਛੁੱਟਿਆ। ਜਦੋਂ ਮਨਵੀਰ ਘਰ ਦੇ ਕੰਮਾਂ ਵਿੱਚ ਲੱਗੀ ਹੁੰਦੀ ਤਾਂ ਉਸ ਦੀ ਛੋਟੀ ਬੱਚੀ ਰੋਂਦੀ ਬਿਲਕਦੀ, ਪਰ ਉਸ ਦੀ ਸੱਸ ਬੱਚੀ ਨੂੰ ਚੁੱਕਣ ਦੀ ਬਜਾਏ ਦੂਜੇ ਪਾਸੇ ਮੂੰਹ ਕਰਕੇ ਪੈ ਜਾਂਦੀ। ਮਨਵੀਰ ਕਦੇ ਕੰਮਾਂ ਵੱਲ ਭੱਜਦੀ, ਕਦੇ ਆਪਣੀ ਬੱਚੀ ਵੱਲ। ਇਸ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ ਹੈ। ਇੱਕ ਦਿਨ ਮਨਵੀਰ ਦਾ ਘਰ ਵਾਲਾ ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਮਾਂ, ਮੈਂ ਵਿਦੇਸ਼ ਜਾਣਾ ਚਾਹੁੰਦਾ ਹਾਂ। ਮੇਰਾ ਦੋਸਤ ਦੁਬਈ ਗਿਆ ਹੈ, ਮੈਂ ਵੀ ਉਸ ਕੋਲ ਜਾ ਕੇ ਪੈਸਾ ਕਮਾਉਣਾ ਚਾਹੁੰਦਾ ਹਾਂ। ਤਾਂ ਉਸ ਦੀ ਮਾਂ ਕਹਿੰਦੀ ਹੈ ਕਿ ਮੈਂ ਪੋਤੇ ਦਾ ਮੂੰਹ ਦੇਖਣਾ ਚਾਹੁੰਦੀ ਹਾਂ, ਕੀ ਮੈਂ ਪੋਤੇ ਦਾ ਮੂੰਹ ਵੇਖੇ ਬਿਨਾਂ ਹੀ ਇਸ ਦੁਨੀਆ ਤੋਂ ਚਲੀ ਜਾਵਾਂਗੀ? ਉਸ ਦਾ ਪੁੱਤਰ ਕਹਿਣ ਲੱਗਿਆ, ਮਾਂ, ਜੋ ਆਪਣੀ ਕਿਸਮਤ ਵਿੱਚ ਲਿਖਿਆ ਸੀ ਉਹ ਆਪਾਂ ਨੂੰ ਮਿਲ ਗਿਆ। ਹੁਣ ਮੈਂ ਇਹਨਾਂ ਦੀਆਂ ਸ਼ਕਲਾਂ ਵੇਖ-ਵੇਖ ਕੇ ਅੱਕਿਆ ਪਿਆਂ। ਕਮਾਈ ਨਾਲੋਂ ਜ਼ਿਆਦਾ ਕੁੜੀਆਂ ਦੇ ਖਰਚੇ ਹਨ। ਮੈਨੂੰ ਇੱਥੋਂ ਚਲਾ ਜਾਣ ਦੇ। ਮਨਵੀਰ ਦੀ ਸੱਸ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਬਾਹਰ ਜਾਣ ਲਈ ਪੈਸਾ ਕਿੱਥੋਂ ਆਵੇਗਾ? ਤਾਂ ਮਨਵੀਰ ਦਾ ਘਰ ਵਾਲਾ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਮੈਂ ਮਨਵੀਰ ਨੂੰ ਕਹਿੰਦਾ ਹਾਂ, ਇਹ ਆਪਣੇ ਪੇਕਿਆਂ ਤੋਂ ਲੈ ਕੇ ਆਵੇਗੀ। ਇਸ ਦਾ ਭਰਾ ਜਿੱਥੋਂ ਮਰਜ਼ੀ ਪੈਸੇ ਦੇਵੇ। ਮਨਵੀਰ ਦਾ ਘਰ ਵਾਲਾ ਉਸ ਨੂੰ ਕਹਿੰਦਾ ਹੈ ਕਿ ਮਨਵੀਰ, ਮੈਨੂੰ ਚਾਰ ਲੱਖ ਰੁਪਏ ਦੀ ਲੋੜ ਹੈ। ਮਨਵੀਰ ਕਹਿੰਦੀ ਹੈ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ, ਤੁਸੀਂ ਇੰਨੇ ਪੈਸੇ ਕੀ ਕਰਨੇ ਹਨ? ਮਨਵੀਰ ਦਾ ਘਰ ਵਾਲਾ ਦੱਸਦਾ ਹੈ ਕਿ ਮੇਰਾ ਇੱਕ ਦੋਸਤ ਦੁਬਈ ਗਿਆ ਹੈ, ਉੱਥੇ ਕੰਮ ਬਹੁਤ ਹੈ ਤੇ ਪੈਸਾ ਵੀ ਬਹੁਤ ਬਣਦਾ ਹੈ। ਮੈਂ ਚਾਹੁੰਦਾ ਹਾਂ ਕਿ ਮੈਂ ਵੀ ਉਸ ਕੋਲ ਚਲਿਆ ਜਾਵਾਂ।
ਮਨਵੀਰ ਦੇ ਘਰ ਵਾਲਾ ਕਹਿੰਦਾ ਹੈ, ਤੂੰ ਆਪਣੇ ਭਰਾ ਤੋਂ ਪੈਸੇ ਲਿਆ ਕੇ ਮੈਨੂੰ ਦੇ ਦੇ, ਜਦੋਂ ਮੈਂ ਦੁਬਈ ਜਾ ਕੇ ਕਮਾਉਣ ਲੱਗ ਪਿਆ ਤਾਂ ਉਸਦੇ ਪੈਸੇ ਵਾਪਸ ਕਰ ਦੇਵਾਂਗਾ। ਮਨਵੀਰ ਆਪਣੀ ਮਾਂ ਨੂੰ ਫੋਨ ਕਰਦੀ ਹੈ ਤੇ ਪੈਸਿਆਂ ਦੀ ਗੱਲ ਵੀ ਕਰਦੀ ਹੈ। ਉਸ ਦੀ ਮਾਂ ਅਤੇ ਭਰਾ ਕਹਿੰਦੇ ਹਨ, ਕੋਈ ਗੱਲ ਨਹੀਂ, ਅਸੀਂ ਪੈਸੇ ਦੇ ਦੇਵਾਂਗੇ, ਕਿਉਂਕਿ ਉਹ ਜਾਣਦੇ ਸੀ ਕਿ ਜੇਕਰ ਅਸੀਂ ਮਨਵੀਰ ਦੇ ਘਰ ਵਾਲੇ ਨੂੰ ਪੈਸੇ ਨਹੀਂ ਦੇਵਾਂਗੇ ਤਾਂ ਉਹ ਸਾਡੀ ਮਨਵੀਰ ਨੂੰ ਤੰਗ ਕਰੇਗਾ। ਮਨਵੀਰ ਦੀ ਮਾਂ ਅਤੇ ਉਸਦਾ ਭਰਾ ਚਾਰ ਲੱਖ ਰੁਪਈਆ ਦੇ ਜਾਂਦੇ ਹਨ। ਮਨਵੀਰ ਦੇ ਘਰ ਵਾਲਾ ਆਪਣੀ ਫਾਈਲ ਲਾ ਦਿੰਦਾ ਹੈ। ਮਹੀਨੇ ਬਾਅਦ ਉਸਦਾ ਵੀਜ਼ਾ ਆ ਜਾਂਦਾ ਹੈ, ਉਹ ਦੁਬਈ ਚਲਾ ਜਾਂਦਾ ਹੈ। ਮਨਵੀਰ ਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਹੁਣ ਸਾਡੇ ਦਿਨ ਬਦਲ ਜਾਣਗੇ, ਮੇਰੀਆਂ ਧੀਆਂ ਦੀ ਚੰਗੀ ਪੜ੍ਹਾਈ ਹੋ ਜਾਵੇਗੀ। ਹੌਲੀ-ਹੌਲੀ ਮਨਵੀਰ ਦੇ ਘਰ ਵਾਲੇ ਨੂੰ ਦੁਬਈ ਗਏ ਨੂੰ ਛੇ ਮਹੀਨੇ ਹੋ ਜਾਂਦੇ ਹਨ। ਉਹ ਜਦੋਂ ਵੀ ਫੋਨ ਕਰਦਾ ਹੈ, ਮਨਵੀਰ ਨਾਲ ਘੱਟ ਗੱਲ ਕਰਦਾ ਹੈ ਤੇ ਆਪਣੀ ਮਾਂ ਨਾਲ ਜ਼ਿਆਦਾ ਗੱਲ ਕਰਦਾ ਹੈ। ਜਦੋਂ ਵੀ ਮਨਵੀਰ ਦੇ ਘਰ ਵਾਲਾ ਪੈਸੇ ਭੇਜਦਾ ਤਾਂ ਆਪਣੀ ਮਾਂ ਦੇ ਖਾਤੇ ਵਿੱਚ ਭੇਜਦਾ। ਕੁਝ ਟਾਈਮ ਤਾਂ ਮਨਵੀਰ ਚੁੱਪ ਰਹੀ। ਇੱਕ ਦਿਨ ਮਨਵੀਰ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਮੈਨੂੰ ਕੁਝ ਪੈਸੇ ਚਾਹੀਦੇ ਹਨ। ਆਪਾਂ ਵੱਡੀ ਕੁੜੀ ਦਾ ਦਾਖਲਾ ਕਰਵਾਉਣਾ ਹੈ। ਉਹ ਹੁਣ ਪੜ੍ਹਨ ਦੇ ਯੋਗ ਹੋ ਗਈ ਹੈ। ਮਨਵੀਰ ਦੀ ਸੱਸ ਨੇ ਕਿਹਾ, ਮੇਰੇ ਕੋਲ ਕੁੜੀਆਂ ਦੀ ਪੜ੍ਹਾਈ ਲਈ ਕੋਈ ਪੈਸਾ ਨਹੀਂ। ਇਹਨਾਂ ਨੂੰ ਪੜ੍ਹਾ ਕੇ ਕੀ ਕਰਨਾ ਹੈ? ਜੋ ਇਹਨਾਂ ਦੀ ਪੜ੍ਹਾਈ 'ਤੇ ਖਰਚ ਕਰਾਂਗੇ, ਉਸ ਨਾਲ ਇਹਨਾਂ ਦਾ ਵਿਆਹ ਕਰ ਦੇਵਾਂਗੇ। ਜੇਕਰ ਤੈਨੂੰ ਪੜ੍ਹਾਈ ਨਾਲ ਜ਼ਿਆਦਾ ਹੀ ਪਿਆਰ ਹੈ ਤਾਂ ਇਹਨਾਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨ ਲਾ ਦੇ। ਅਗਲੇ ਦਿਨ ਜਦੋਂ ਮਨਵੀਰ ਦੇ ਘਰ ਵਾਲੇ ਦਾ ਫੋਨ ਆਇਆ ਤਾਂ ਉਸਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਖਰਚੇ ਲਈ ਕੁਝ ਪੈਸੇ ਚਾਹੀਦੇ ਹਨ, ਤੁਸੀਂ ਜਦੋਂ ਦੇ ਗਏ ਹੋ ਕੋਈ ਪੈਸਾ ਨਹੀਂ ਭੇਜਿਆ। ਉਹ ਕਹਿਣ ਲੱਗਿਆ, ਮੈਂ ਪਿਛਲੇ ਮਹੀਨੇ ਮਾਂ ਨੂੰ ਪੈਸੇ ਭੇਜੇ ਸੀ, ਉਸਨੇ ਵੀ ਮੈਨੂੰ ਕਿਹਾ ਸੀ ਕਿ ਕੁੜੀਆਂ ਦੇ ਖਰਚੇ ਲਈ ਪੈਸੇ ਚਾਹੀਦੇ ਹਨ। ਮੇਰੇ ਕੋਲੋਂ ਤਾਂ ਤੁਹਾਡੇ ਮਾਵਾਂ ਧੀਆਂ ਦੇ ਖਰਚੇ ਹੀ ਲੋਟ ਨਹੀਂ ਆਉਂਦੇ। ਤੁਹਾਨੂੰ ਕੀ ਪਤਾ ਹੈ ਮੈਂ ਇੱਥੇ ਕਿੰਨੀ ਮਿਹਨਤ ਕਰ ਰਿਹਾ ਹਾਂ। ਪੈਸਾ ਕਮਾਉਣਾ ਕੋਈ ਸੌਖੀ ਗੱਲ ਨਹੀਂ। ਮਨਵੀਰ ਨੇ ਕਿਹਾ ਕਿ ਮੰਮੀ ਨੇ ਮੈਨੂੰ ਕਦੇ ਵੀ ਕੋਈ ਪੈਸਾ ਨਹੀਂ ਦਿੱਤਾ। ਮਨਵੀਰ ਦਾ ਘਰ ਵਾਲਾ ਕਹਿਣ ਲੱਗਿਆ, ਤੂੰ ਮੇਰੀ ਮਾਂ 'ਤੇ ਇਲਜ਼ਾਮ ਲਾ ਰਹੀ ਹੈ। ਮੇਰੀ ਮਾਂ ਨੇ ਪੈਸੇ ਕੀ ਕਰਨੇ ਹਨ, ਉਹ ਵੀ ਤੁਹਾਡੇ ਮਾਵਾਂ ਧੀਆਂ ਲਈ ਹੀ ਮੰਗਵਾਉਂਦੀ ਹੈ। ਮਨਵੀਰ ਨੇ ਕਿਹਾ ਕਿ ਤੁਸੀਂ ਦੁਬਈ ਜਾਣ ਤੋਂ ਪਹਿਲਾਂ ਜੋ ਮੇਰੇ ਭਰਾ ਤੋਂ ਪੈਸੇ ਲਏ ਸੀ, ਉਹ ਵੀ ਨਹੀਂ ਭੇਜੇ। ਮਨਵੀਰ ਦੇ ਘਰ ਵਾਲਾ ਕਹਿਣ ਲੱਗਿਆ, ਕੀ ਹੋਇਆ ਜੇ ਮੈਂ ਤੇਰੇ ਭਰਾ ਤੋਂ ਪੈਸੇ ਲੈ ਲਏ? ਪਹਿਲਾਂ ਮੈਨੂੰ ਆਪਣੇ ਕਰਜ਼ੇ ਉਤਾਰ ਲੈਣ ਦੇ। ਜਦੋਂ ਮੇਰੀ ਕਬੀਲਦਾਰੀ ਸੈੱਟ ਹੋ ਗਈ, ਮੈਂ ਉਹਨਾਂ ਦੇ ਪੈਸੇ ਵੀ ਵਾਪਸ ਕਰ ਦਿਊਂ। ਮੈਂ ਕਿਤੇ ਭੱਜਣ ਥੋੜ੍ਹਾ ਲੱਗਿਆਂ। ਮਨਵੀਰ ਆਪਣੀਆਂ ਕੁੜੀਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਉਂਦੀ ਹੈ। ਉਸ ਦੀਆਂ ਕੁੜੀਆਂ ਬਹੁਤ ਸਿਆਣੀਆਂ ਅਤੇ ਹੁਸ਼ਿਆਰ ਹਨ। ਇਸ ਤਰ੍ਹਾਂ ਦਿਨ ਗੁਜ਼ਰਦੇ ਜਾਂਦੇ ਹਨ। ਮਨਵੀਰ ਦੇ ਭਰਾ ਦਾ ਵਿਆਹ ਆਉਂਦਾ ਹੈ। ਮਨਵੀਰ ਆਪਣੇ ਘਰ ਵਾਲੇ ਨੂੰ ਵਿਆਹ ਬਾਰੇ ਦੱਸਦੀ ਹੈ ਤੇ ਆਉਣ ਲਈ ਕਹਿੰਦੀ ਹੈ। ਉਸ ਦਾ ਘਰ ਵਾਲਾ ਕਹਿੰਦਾ ਹੈ ਕਿ ਮੈਂ ਵਿਆਹ ਨਹੀਂ ਆ ਸਕਦਾ, ਤੂੰ ਚਲੀ ਜਾਈਂ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਮਨਵੀਰ ਦੀ ਸੱਸ ਔਖੀ ਜਿਹੀ ਹੋ ਕੇ ਮਨਵੀਰ ਨੂੰ ਉਸ ਦੇ ਪੇਕੇ ਤੋਰ ਦਿੰਦੀ ਹੈ। ਇੱਕ ਦਿਨ ਮਨਵੀਰ ਦੀ ਮਾਂ ਤੇ ਭਰਾ ਬਾਜ਼ਾਰੋਂ ਕੁਝ ਖਰੀਦਣ ਮੋਟਰਸਾਈਕਲ 'ਤੇ ਜਾਂਦੇ ਹਨ। ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਉਹ ਉੱਥੇ ਹੀ ਪੂਰੇ ਹੋ ਗਏ। ਮਨਵੀਰ 'ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਜਦੋਂ ਵੀ ਮਨਵੀਰ ਨੂੰ ਆਪਣੇ ਪਤੀ ਦੀ ਮਦਦ ਦੀ ਲੋੜ ਪਈ ਤਾਂ ਉਹ ਉਸਦੇ ਕੰਮ ਨਾ ਆਇਆ। ਆਪਣੀ ਮਾਂ ਤੇ ਭਰਾ ਦੀਆਂ ਅੰਤਿਮ ਰਸਮਾਂ ਤੱਕ ਮਨਵੀਰ ਆਪਣੇ ਪੇਕੇ ਘਰ ਰਹਿੰਦੀ ਹੈ। ਭੋਗ ਤੋਂ ਬਾਅਦ ਉਹ ਭਰੇ ਹੋਏ ਮਨ ਨਾਲ ਆਪਣੇ ਸਹੁਰੇ ਘਰ ਵਾਪਸ ਆ ਜਾਂਦੀ ਹੈ। ਮਨਵੀਰ ਦੀ ਸੱਸ ਇੱਕ ਦਿਨ ਉਸ ਦੇ ਘਰ ਵਾਲੇ ਨੂੰ ਫੋਨ ਕਰਦੀ ਹੈ ਅਤੇ ਕਹਿੰਦੀ ਹੈ ਕਿ ਪੁੱਤ, ਮੈਂ ਚਾਹੁੰਦੀ ਹਾਂ ਕਿ ਤੂੰ ਦੂਜਾ ਵਿਆਹ ਕਰਵਾ ਲਵੇਂ। ਆਪਣੀ ਜਾਇਦਾਦ ਅਤੇ ਪੈਸਾ ਸਾਂਭਣ ਵਾਲਾ ਕੋਈ ਤਾਂ ਚਾਹੀਦਾ ਹੈ। ਉਹ ਆਪਣੀ ਮਾਂ ਨੂੰ ਕਹਿੰਦਾ ਹੈ, ਠੀਕ ਹੈ ਮਾਂ, ਤੂੰ ਕੁੜੀ ਲੱਭ, ਮੈਂ ਆ ਜਾਵਾਂਗਾ। ਜਦੋਂ ਇਸ ਗੱਲ ਦਾ ਮਨਵੀਰ ਨੂੰ ਪਤਾ ਲੱਗਦਾ ਹੈ ਤਾਂ ਉਹ ਬਹੁਤ ਦੁਖੀ ਹੁੰਦੀ ਹੈ। ਉਹ ਆਪਣੀ ਸੱਸ ਦੇ ਬਹੁਤ ਤਰਲੇ ਮਿੰਨਤਾਂ ਕਰਦੀ ਹੈ। ਮਨਵੀਰ ਕਹਿੰਦੀ ਹੈ, ਮੰਮੀ ਜੀ, ਮੈਂ ਧੀਆਂ ਨੂੰ ਲੈ ਕੇ ਕਿੱਥੇ ਜਾਵਾਂਗੀ? ਤੁਸੀਂ ਆਪਣੇ ਪੁੱਤਰ ਦਾ ਦੂਜਾ ਵਿਆਹ ਨਾ ਕਰੋ। ਜੇਕਰ ਸਾਡੀ ਕਿਸਮਤ ਵਿੱਚ ਬੇਟਾ ਲਿਖਿਆ ਹੁੰਦਾ ਤਾਂ ਰੱਬ ਸਾਨੂੰ ਜ਼ਰੂਰ ਦਿੰਦਾ। ਤੁਸੀਂ ਇਹ ਕਹਿਰ ਨਾ ਕਮਾਓ। ਮਨਵੀਰ ਦੀ ਸੱਸ ਕਹਿੰਦੀ ਹੈ, ਤੂੰ ਹੁਣ ਇਸ ਘਰ ਦਾ ਵਾਰਸ ਦੇਣ ਦੇ ਯੋਗ ਨਹੀਂ ਹੈ। ਮੈਂ ਤਾਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਾਂਗੀ। ਮਨਵੀਰ ਦੀ ਸੱਸ ਮਨਵੀਰ ਅਤੇ ਉਸ ਦੀਆਂ ਕੁੜੀਆਂ ਨੂੰ ਘਰੋਂ ਕੱਢ ਦਿੰਦੀ ਹੈ। ਉਹ ਕਹਿੰਦੀ ਹੈ ਕਿ ਤੂੰ ਤਾਂ ਮਨਹੂਸ ਹੈ, ਤੇਰਾ ਤੇ ਤੇਰੀਆਂ ਧੀਆਂ ਦਾ ਪਰਛਾਵਾਂ ਮੇਰੀ ਦੂਜੀ ਨੂੰਹ 'ਤੇ ਪਵੇਗਾ। ਮਨਵੀਰ ਵਿਚਾਰੀ ਆਪਣੇ ਭਰਾ ਦੇ ਖਾਲੀ ਪਏ ਘਰ ਵਿੱਚ ਜਾ ਕੇ ਰਹਿਣ ਲੱਗ ਜਾਂਦੀ ਹੈ। ਉਹ ਆਪਣੇ ਚਾਚੇ ਤਾਇਆਂ ਨੂੰ ਆਪਣੇ ਨਾਲ ਹੋਏ ਸਲੂਕ ਬਾਰੇ ਦੱਸਦੀ ਹੈ। ਮਨਵੀਰ ਨੂੰ ਕੱਪੜੇ ਸਿਲਾਈ ਕਰਨ ਦਾ ਕੰਮ ਆਉਂਦਾ ਸੀ, ਇਸ ਲਈ ਉਹ ਆਂਢ ਗੁਆਂਢ ਦੀਆਂ ਔਰਤਾਂ ਦੇ ਕੱਪੜੇ ਸਿਲਾਈ ਕਰਦੀ ਅਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ। ਮਨਵੀਰ ਦੀ ਵੱਡੀ ਧੀ, ਜੋ ਕਿ ਹੁਣ ਸਮਝਦਾਰ ਹੋ ਚੁੱਕੀ ਸੀ।
ਉਹ ਮਨਵੀਰ ਨੂੰ ਕਹਿੰਦੀ, "ਮਾਂ, ਤੂੰ ਦਿਲ ਛੋਟਾ ਨਾ ਕਰਿਆ ਕਰ। ਜਦੋਂ ਮੈਂ ਪੜ੍ਹ ਲਿਖ ਜਾਵਾਂਗੀ ਤਾਂ ਨੌਕਰੀ ਲੱਗ ਕੇ ਤੁਹਾਡੀ ਮਦਦ ਕਰਿਆ ਕਰਾਂਗੀ।" ਇੱਕ ਦਿਨ ਮਨਵੀਰ ਦੇ ਸਹੁਰਿਆਂ ਤੋਂ ਉਸਦੀ ਗੁਆਂਢਣ ਦਾ ਫੋਨ ਆਉਂਦਾ ਹੈ। ਉਹ ਦੱਸਦੀ ਹੈ ਕਿ ਤੁਹਾਡੇ ਜਾਣ ਤੋਂ ਦੋ ਦਿਨ ਬਾਅਦ ਹੀ ਤੇਰੇ ਘਰ ਵਾਲਾ ਵਾਪਸ ਆ ਗਿਆ ਸੀ। ਉਸ ਦਾ ਦੂਜਾ ਵਿਆਹ ਵੀ ਹੋ ਗਿਆ ਹੈ। ਮਨਵੀਰ ਦੇ ਘਰ ਵਾਲਾ ਉਸ ਨੂੰ ਮਿਲਣ ਕਦੇ ਵੀ ਉਸਦੇ ਪੇਕੇ ਨਾ ਗਿਆ। ਜਦੋਂ ਵਿਆਹ ਨੂੰ ਦੋ ਡੇਢ ਸਾਲ ਹੋਏ ਤਾਂ ਮਨਵੀਰ ਦੇ ਪਤੀ ਅਤੇ ਸੱਸ ਨੂੰ ਲੱਗਣ ਲੱਗਿਆ ਕਿ ਹੁਣ ਸਾਡੇ ਘਰ ਬੱਚਾ ਹੋਣਾ ਚਾਹੀਦਾ ਹੈ। ਉਹਨਾਂ ਨੇ ਡਾਕਟਰ ਦੀ ਸਲਾਹ ਲੈਣੀ ਚਾਹੀ। ਡਾਕਟਰ ਨੇ ਮਨਵੀਰ ਦੀ ਸੌਂਕਣ ਦਾ ਚੈੱਕਅਪ ਕੀਤਾ ਤੇ ਮਨਵੀਰ ਦੇ ਘਰ ਵਾਲੇ ਨੂੰ ਦੱਸਿਆ ਕਿ ਤੁਸੀਂ ਕਦੇ ਵੀ ਪਿਤਾ ਨਹੀਂ ਬਣ ਸਕਦੇ, ਤੁਹਾਡੀ ਘਰਵਾਲੀ ਕਦੇ ਮਾਂ ਨਹੀਂ ਬਣੇਗੀ। ਜਦੋਂ ਡਾਕਟਰ ਇਹ ਗੱਲ ਕਹਿੰਦਾ ਹੈ ਤਾਂ ਮਨਵੀਰ ਦਾ ਘਰ ਵਾਲਾ ਸੋਚਦਾ ਹੈ ਕਿ ਮੈਂ ਤਾਂ ਪੁੱਤ ਲੱਭਦਾ ਲੱਭਦਾ ਆਪਣੀਆਂ ਧੀਆਂ ਵੀ ਗਵਾ ਬੈਠਾ ਹਾਂ। ਉਹ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ ਤੇ ਧਾਹਾਂ ਮਾਰ ਕੇ ਰੋਣ ਲੱਗਦਾ ਹੈ। ਫਿਰ ਮਨਵੀਰ ਦੇ ਘਰ ਵਾਲੇ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਮੇਰੀਆਂ ਧੀਆਂ ਮੇਰੇ ਘਰ ਦੀ ਰੌਣਕ ਸੀ। ਮਨਵੀਰ ਹਰ ਵੇਲੇ ਮੇਰੀ ਮਦਦ ਕਰਦੀ ਸੀ। ਮੈਂ ਉਸ ਨਾਲ ਬਹੁਤ ਧੱਕਾ ਕੀਤਾ। ਮੈਨੂੰ ਮਨਵੀਰ ਤੇ ਮੇਰੀਆਂ ਧੀਆਂ ਦਾ ਸਰਾਪ ਲੱਗ ਗਿਆ ਹੈ। ਮਨਵੀਰ ਦਾ ਘਰ ਵਾਲਾ ਆਪਣੀ ਦੂਜੀ ਘਰਵਾਲੀ ਨਾਲ ਚੰਗਾ ਵਿਵਹਾਰ ਨਹੀਂ ਕਰਦਾ। ਉਸਦੀ ਦੂਜੀ ਘਰਵਾਲੀ ਘਰ ਛੱਡ ਕੇ ਆਪਣੇ ਪੇਕੇ ਚਲੀ ਜਾਂਦੀ ਹੈ। ਉਹ ਸੋਚਦੀ ਹੈ, ਜਦੋਂ ਇਹਨਾਂ ਨੇ ਤਿੰਨ ਧੀਆਂ ਦੀ ਮਾਂ ਘਰੋਂ ਕੱਢ ਦਿੱਤੀ, ਮੈਂ ਇਹਨਾਂ ਦੀ ਕੀ ਲੱਗਦੀ ਹਾਂ। ਮਨਵੀਰ ਦਾ ਘਰ ਵਾਲਾ ਵਿਦੇਸ਼ ਵਾਪਸ ਨਹੀਂ ਜਾਂਦਾ। ਉਹ ਉੱਥੇ ਹੀ ਪ੍ਰਾਈਵੇਟ ਜੌਬ ਕਰਨ ਲੱਗ ਜਾਂਦਾ ਹੈ। ਇੱਕ ਦਿਨ ਉਹ ਆਪਣੀ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉਸ ਦਾ ਬੁਰੀ ਤਰ੍ਹਾਂ ਐਕਸੀਡੈਂਟ ਹੋ ਜਾਂਦਾ ਹੈ। ਉਸ ਦੀ ਲੱਤ ਟੁੱਟ ਜਾਂਦੀ ਹੈ। ਮਨਵੀਰ ਦੇ ਘਰ ਵਾਲਾ ਆਪਣੀ ਮਾਂ ਨੂੰ ਕਹਿੰਦਾ ਹੈ, "ਮਾਂ, ਇਹ ਸਭ ਕੁਝ ਤੇਰੇ ਕਰਕੇ ਹੋਇਆ। ਤੇਰੇ ਕਹਿਣ 'ਤੇ ਮੈਂ ਮਨਵੀਰ ਅਤੇ ਕੁੜੀਆਂ ਨੂੰ ਘਰੋਂ ਕੱਢਿਆ। ਤੇਰੇ ਕਹਿਣ 'ਤੇ ਮੈਂ ਦੂਜਾ ਵਿਆਹ ਕਰਾਇਆ। ਮੈਂ ਤੇਰੇ ਮਗਰ ਲੱਗ ਕੇ ਮਨਵੀਰ ਨਾਲ ਬਹੁਤ ਬੁਰਾ ਸਲੂਕ ਕੀਤਾ ਹੈ।" ਇੱਕ ਦਿਨ ਮਨਵੀਰ ਦੇ ਘਰ ਵਾਲਾ ਆਪਣੇ ਕਿਸੇ ਦੋਸਤ ਨੂੰ ਲੈ ਕੇ ਮਨਵੀਰ ਦੇ ਘਰ ਜਾਂਦਾ ਹੈ। ਮਨਵੀਰ ਬਰਾਂਡੇ ਵਿੱਚ ਬੈਠੀ ਕੱਪੜੇ ਸਿਉਂ ਰਹੀ ਸੀ। ਉਸ ਦੀਆਂ ਵੱਡੀਆਂ ਕੁੜੀਆਂ ਪੜ੍ਹਨ ਗਈਆਂ ਸੀ ਤੇ ਛੋਟੀ ਕੁੜੀ ਉਸ ਦੇ ਕੋਲ ਬੈਠੀ ਖੇਡ ਰਹੀ ਸੀ। ਮਨਵੀਰ ਦੇ ਪਤੀ ਦਾ ਦੋਸਤ ਉਸ ਨੂੰ ਆਵਾਜ਼ ਮਾਰ ਕੇ ਕਹਿੰਦਾ ਹੈ ਕਿ ਮਨਵੀਰ ਭਾਬੀ, ਬਾਹਰ ਆ, ਤੈਨੂੰ ਕੋਈ ਮਿਲਣ ਆਇਆ ਹੈ। ਮਨਵੀਰ ਬਾਹਰ ਆ ਕੇ ਦੇਖਦੀ ਹੈ, ਗੱਡੀ ਵਿੱਚ ਉਸ ਦਾ ਪਤੀ ਬੈਠਾ ਸੀ। ਮਨਵੀਰ ਉਸ ਨੂੰ ਪੁੱਛਦੀ ਹੈ, "ਤੁਸੀਂ ਘਰ ਦੇ ਅੰਦਰ ਕਿਉਂ ਨਹੀਂ ਆਏ?"
ਤਾਂ ਮਨਵੀਰ ਦਾ ਪਤੀ ਆਪਣੀ ਹਾਲਤ ਉਸ ਨੂੰ ਦੱਸਦਾ ਹੈ। ਉਹ ਗੱਡੀ ਨੂੰ ਘਰ ਦੇ ਅੰਦਰ ਲੈ ਕੇ ਆਉਣ ਲਈ ਕਹਿੰਦੀ ਹੈ, ਚਾਹ ਪਾਣੀ ਬਣਾਉਂਦੀ ਹੈ ਤੇ ਆਪਣੇ ਘਰ ਵਾਲੇ ਦਾ ਹਾਲ ਚਾਲ ਪੁੱਛਦੀ ਹੈ। ਫੇਰ ਮਨਵੀਰ ਦਾ ਘਰ ਵਾਲਾ ਉਸ ਤੋਂ ਮਾਫੀ ਮੰਗਦਾ ਹੈ। ਉਹ ਦੱਸਦਾ ਹੈ ਕਿ ਮੈਂ ਜਿਸ ਨਾਲ ਦੂਜਾ ਵਿਆਹ ਕਰਵਾਇਆ ਸੀ, ਉਹ ਕਦੇ ਵੀ ਮਾਂ ਨਹੀਂ ਬਣ ਸਕਦੀ ਸੀ। ਉਹ ਮਾਂ ਦੇ ਸਲੂਕ ਤੋਂ ਤੰਗ ਆ ਕੇ ਪੇਕੇ ਘਰ ਚਲੀ ਗਈ ਹੈ। ਮਨਵੀਰ ਦੇ ਘਰ ਵਾਲੇ ਨੂੰ ਮਨਵੀਰ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਤੁਹਾਡੇ ਸੱਟ ਲੱਗੀ ਹੈ, ਮੈਂ ਤੁਹਾਡੀ ਸਾਂਭ ਸੰਭਾਲ ਕਰਨ ਲਈ ਤਿਆਰ ਹਾਂ। ਮਨਵੀਰ ਦਾ ਘਰ ਵਾਲਾ ਕਹਿੰਦਾ ਹੈ, ਸੱਚੀ ਮਨਵੀਰ, ਤੇਰਾ ਦਿਲ ਬਹੁਤ ਵੱਡਾ ਹੈ, ਮੈਂ ਤੇਰੇ ਨਾਲ ਇੰਨਾ ਭੈੜਾ ਸਲੂਕ ਕੀਤਾ, ਤੂੰ ਫਿਰ ਵੀ ਮੇਰੀ ਦੇਖਭਾਲ ਕਰਨ ਲਈ ਤਿਆਰ ਹੈ। ਮਨਵੀਰ ਦਾ ਘਰ ਵਾਲਾ ਕਹਿੰਦਾ ਹੈ ਕਿ ਮੈਂ ਆਪਣੇ ਮਤਲਬ ਲਈ ਦੂਜਾ ਵਿਆਹ ਕਰਵਾ ਲਿਆ ਸੀ। ਮਨਵੀਰ ਕਹਿਣ ਲੱਗੀ, ਜੋ ਵੀ ਹੋਵੇ ਪਰ ਤੁਹਾਡੀ ਸੇਵਾ ਕਰਨਾ ਮੇਰਾ ਫਰਜ਼ ਹੈ। ਫਿਰ ਉਹ ਮਨਵੀਰ ਅਤੇ ਆਪਣੀਆਂ ਧੀਆਂ ਨੂੰ ਆਪਣੇ ਨਾਲ ਆਪਣੇ ਘਰ ਵਾਪਸ ਲੈ ਜਾਂਦਾ ਹੈ। ਘਰ ਜਾ ਕੇ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਜੇਕਰ ਅੱਜ ਤੋਂ ਬਾਅਦ ਮਨਵੀਰ ਜਾਂ ਮੇਰੀਆਂ ਧੀਆਂ ਨੂੰ ਕੁਝ ਕਿਹਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਮਨਵੀਰ ਦੀ ਸੱਸ ਵੀ ਭਰੇ ਹੋਏ ਮਨ ਨਾਲ ਮਨਵੀਰ ਤੋਂ ਮਾਫੀ ਮੰਗਦੀ ਹੈ। ਉਹ ਕਹਿੰਦੀ ਹੈ, ਧੀਏ ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਵੀ ਉੱਚਾ ਬੋਲ ਨਹੀਂ ਬੋਲਾਂਗੀ। ਮਨਵੀਰ ਕਹਿਣ ਲੱਗੀ, ਮੰਮੀ ਜੀ, ਮਾਫੀ ਮੰਗ ਕੇ ਮੈਨੂੰ ਛੋਟਾ ਨਾ ਕਰੋ। ਜਿਨ੍ਹਾਂ ਧੀਆਂ ਨੂੰ ਉਹ ਬੁਰਾ ਸਮਝਦੇ ਸੀ, ਉਹੀ ਧੀਆਂ ਦਾਦੀ ਅਤੇ ਆਪਣੇ ਪਿਤਾ ਦੀ ਸੇਵਾ ਕਰਦੀਆਂ ਹਨ। ਉਹ ਬਹੁਤ ਖੁਸ਼ ਹੁੰਦੇ ਹਨ। ਕਰੀਬ ਛੇ ਕੁ ਮਹੀਨੇ ਬਾਅਦ ਮਨਵੀਰ ਦਾ ਪਤੀ ਚੱਲਣ ਫਿਰਨ ਲੱਗ ਜਾਂਦਾ ਹੈ। ਮਨਵੀਰ ਆਪਣਾ ਸਿਲਾਈ ਦਾ ਕੰਮ ਜਾਰੀ ਰੱਖਦੀ ਹੈ। ਠੀਕ ਹੋਣ ਤੋਂ ਬਾਅਦ ਮਨਵੀਰ ਦਾ ਘਰ ਵਾਲਾ ਫਿਰ ਡਿਊਟੀ ਜਾਣਾ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਉਹ ਰਲ ਮਿਲ ਕੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰਦੇ ਹਨ। ਉਸ ਦੀਆਂ ਕੁੜੀਆਂ ਵੀ ਪੜ੍ਹਾਈ ਵਿੱਚ ਹਮੇਸ਼ਾ ਅੱਵਲ ਆਉਂਦੀਆਂ ਹਨ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਗਈ। ਦੋਸਤੋ, ਧੀਆਂ ਕਦੇ ਵੀ ਬੋਝ ਨਹੀਂ ਹੁੰਦੀਆਂ, ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦੀਆਂ ਹਨ। ਉਹਨਾਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰੋ। ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵੱਸਦੇ ਰਹੋ। ਰੱਬ ਰਾਖਾ।